ਪਿੰਡ ਖੁਜਾਲਾ ਵਿੱਚ ਰੰਜਿਸ਼ ਦੇ ਚਲਦਿਆਂ ਇੱਕ ਵਿਅਕਤੀ ਵੱਲੋਂ ਕੀਤੀ ਫਾਇਰਿੰਗ। ਗੁਰਦਾਸਪੁਰ ਰਿਪੋਰਟ BS Kalsi. ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਖੁਜਾਲਾ ਵਿੱਚ ਫਾਇਰਿੰਗ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ DSP ਸ੍ਰੀ ਹਰਿਗੋਬਿੰਦਪੁਰ ਸਾਹਿਬ ਸ੍ਰੀ ਹਰਕ੍ਰਿਸ਼ਨ ਸਿੰਘ ਜੀ ਨੇ ਦੱਸਿਆ ਕਿ ਹਰਪ੍ਰੀਤ ਸਿੰਘ ਹੈਪੀ ਪੁੱਤਰ ਰਛਪਾਲ ਸਿੰਘ ਵਾਸੀ ਖੁਜਾਲਾ ਦਾ ਬੂਟਾ ਸਿੰਘ ਪੁੱਤਰ ਸਾਧੂ ਸਿੰਘ ਨਾਲ ਇੱਕ ਕੰਧ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਉਸੇ ਗੱਲ ਤੋਂ ਬੀਤੀ ਰਾਤ ਲਗਭਗ 11 ਵਜੇ ਵਿੱਚ ਹਰਪ੍ਰੀਤ ਸਿੰਘ ਹੈਪੀ ਵੱਲੋਂ ਹਵਾਈ ਫਾਇਰ ਕੀਤੇ ਗਏ। ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਰਪ੍ਰੀਤ ਸਿੰਘ ਹੈਪੀ ਅਤੇ ਉਸ ਦੇ ਸਾਥੀਆਂ ਉੱਪਰ ਕਾਨੂੰਨ ਮੁਤਾਬਕ ਬਣਦੀਆਂ ਧਾਰਾਵਾਂ ਅਧੀਨ ਥਾਣਾ ਘੁਮਾਣ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਜਾਰੀ ਹੈ। ਦੂਜੇ ਪਾਸੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਪੀੜਤ ਬੂਟਾ ਸਿੰਘ ਦੇ ਬੇਟੇ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹੈਪੀ ਅਤੇ ਇਸ ਦੇ ਕੁਝ ਸਾਥੀਆਂ ਵੱਲੋਂ ਬੀਤੇ ਸਮੇਂ ਦੌਰਾਨ ਸਾਡੇ ਪਰਿਵਾਰ ਨਾਲ ਵਧੀਕੀਆਂ
ਭਾਈ, ਕੀ ਨਾਂ ਤੁਹਾਡਾ?
ਕੀਤੀਆਂ ਗਈਆਂ ਸਨ।
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਹੋ?
ਪਿੰਡ ਖੁਜਾਲਾ ਜੀ ਸਾਡਾ।
ਤੇ ਰਾਤ ਜੋ ਘਟਨਾ ਵਾਪਰੀ, ਕੀ ਗੱਲ ਹੋਈ ਸੀਗੀ?
ਰਾਤ ਗੱਲ ਕੋਈ ਵੀ ਨਹੀਂ ਜੀ, ਖਾ ਪੀ ਕੇ ਸੁੱਤੇ ਸੀ।
ਜੀ।
ਆ ਕੇ 11 ਵਜੇ ਸਾਡੇ ਘਰ ਤੇ ਗੁੰਡਿਆਂ ਦਾ ਟੋਲਾ ਗਾਲਾਂ ਕੱਢਣ ਡਿਆ ਪਿਆ, ਫਾਇਰ ਕਰਨ ਡਿਆ ਪਿਆ, ਨਾਲੇ ਰੋੜੇ ਵੀ ਮਾਰੇ ਗੇਟ ਨੂੰ, ਸਾਡੇ ਇਸ ਘਰ ਵੀ ਮਾਰੇ ਆ, ਉਹ ਪਰਲੇ ਘਰ ਵੀ ਮਾਰੇ ਆ।
ਇਹ ਕੌਣ ਲੋਕ ਸਨ?
ਨਾਲੇ ਗੰਦੀਆਂ ਗਾਲਾਂ ਕੱਢੀਆਂ, ਨਾਲੇ ਆਂਦੇ ਬਾਹਰ ਨਿਕਲੋ, ਤੁਹਾਨੂੰ ਮਾਰ ਦੇਣਾ ਅੱਜ। ਹਾਂਜੀ, ਇਹ ਸਾਡੇ ਪਿੰਡੋਂ ਹੀ ਆ ਗਵਾਂਢੀ ਜੀ।
ਇਹ ਕੌਣ ਲੋਕ ਸਨ?
ਹਾਂਜੀ, ਇਹ ਪਹਿਲਾਂ ਵੀ ਲੱਗਦੀ, ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਸਾਡੇ ਵਿਆਹ ਦੇ ਚਾਚੇ ਦੇ ਮੁੰਡੇ ਦੇ ਵਿੱਚ ਇਹਨਾਂ ਗੱਡੀ ਭੰਨੀ ਸਾਡੀ। ਬਾਅਦ ਦੇ ਵਿੱਚ ਇਹਨਾਂ ਸਾਡੀ 80 ਫੁੱਟ ਲੰਮੀ ਕੰਧ ਢਾਈ 40 ਰਾਤ ਗੁੰਡੇ ਲਿਆ ਕੇ, ਪਰ ਉਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕਿਉਂਕਿ ਪੰਚਾਇਤ ਇਹਨਾਂ ਦੀ ਸੀ।
ਜੀ।
ਹੈਂ, ਅਤੇ ਹੁਣ ਪੁਲਿਸ ਨੇ ਅੱਜ ਪਰਚਾ ਦਰਜ ਕੀਤਾ, ਵੇਖੋ ਕੀ ਕਾਰਵਾਈ ਕਰਦੇ ਆ, ਪਰ ਸਾਡੀ ਜਾਨ ਨੂੰ ਖਤਰਾ ਇਹ ਕਿਸੇ ਵੇਲੇ ਵੀ ਸਾਨੂੰ ਪੈ ਸਕਦਾ।
ਠੀਕ ਹੈ। ਕਿੰਨੇ ਲੋਕ ਸਨ ਇਹ? ਕਿੰਨੇ ਲੋਕ ਸਨ ਇਹ?
ਇਹ ਚਾਰ ਲੋਕ ਸੀ, ਬਾਕੀ ਅਣਪਛਾਤੇ ਪਤਾ ਨਹੀਂ ਕਿੰਨੇ ਕੁ ਇਹਨਾਂ ਦੇ ਨਾਲ, ਰਾਤ ਕੋਈ ਪਤਾ ਨਹੀਂ ਲੱਗਾ ਸਾਨੂੰ।
ਮੇਨ ਬੰਦਾ ਕੌਣ ਸੀ?
ਮੇਨ ਹਰਪ੍ਰੀਤ ਸਿੰਘ ਆ ਜੀ ਇੱਥੇ ਦਾ, ਸਨ of Rachhpal Singh Khujala. ਹਾਂਜੀ,
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ, ਸਾਡੀ ਜਾਨ ਨੂੰ ਖਤਰਾ, ਸਾਡੀ ਨਾ ਕੋਈ ਪੁਲਿਸ ਮਦਦ ਕਰਦਾ ਨਾ ਉੱਦਾਂ ਕਰਦੇ। ਸਾਡਾ ਉੱਥੇ ਥਾਂ ਆਪਣਾ ਵਾ ਅਤੇ ਇਹਨਾਂ ਪੰਚਾਇਤੀ ਬਣਾ ਕੇ ਅਤੇ ਉਹਦੇ ਵਿੱਚ ਵੀ ਸ਼ੈੱਡ ਬਣਾ ਦਿੱਤਾ ਗਿਆ ਹੈਂ, ਅਤੇ ਸਰਕਾਰੀ ਨਲਕਾ ਸਾਡੇ ਗੇਟ ਦੇ ਗਾੜੀ ਲਾ ਦਿੱਤਾ ਗਿਆ। ਤੁਸੀਂ ਖੁਦ ਜਾ ਕੇ ਵੇਖ ਲਓ ਕਿ ਗੇਟ ਸਾਡਾ ਬੰਦ ਵਾ, ਗਾੜੀ ਨਲਕਾ ਲੱਗਾ, ਇਹ ਪੁੱਟਦੇ ਨਹੀਂ, ਸਾਡਾ ਗੇਟ ਖਾ ਕੇ ਆਵਾਜਾਈ ਚਾਲੂ ਕਰਾਈ ਜਾਵੇ, ਪਰ ਨਹੀਂ ਕੋਈ ਕਾਰਵਾਈ ਨਹੀਂ ਕਰਦਾ।
ਕਿੰਨੇ ਰਾਉਂਡ ਫਾਇਰਿੰਗ ਹੋਈ ਹੈ?
ਹਾਂਜੀ,
ਕਿੰਨੇ ਰਾਉਂਡ ਫਾਇਰਿੰਗ ਹੋਈ ਰਾਤ?
15 ਰਾਉਂਡ ਜੀ।
ਠੀਕ ਹੈ ਜੀ।
ਪੁਲਿਸ ਆਈ ਸੀ ਸਵੇਰੇ, ਸਾਰਾ ਲੈ ਕੇ ਗਈ ਆ। ਹਾਂਜੀ ਹਾਂਜੀ ਹਾਂਜੀ, ਲਿਖਤੀ ਸ਼ਿਕਾਇਤ ਹੋ ਗਈ ਹੈ ਜੀ।
ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ? ਠੀਕ ਹੈ ਜੀ।
ਹਾਂਜੀ।
ਭਾਈ, ਕੀ ਨਾਂ ਤੇ ਕਿਹੜਾ ਪਿੰਡ ਤੁਹਾਡਾ?
ਜਰਨੈਲ ਸਿੰਘ ਹੈ ਜੀ, ਸਾਬਕਾ ਸਰਪੰਚ ਪਿੰਡ ਖੁਜਾਲਾ।
ਤੇ ਕੀ ਰਾਤ ਘਟਨਾ ਵਾਪਰੀ ਜੀ?
ਇੱਥੇ ਘਟਨਾ ਜੀ ਰਾਤੀ ਇਹ ਬੂਟਾ ਸਿੰਘ ਦੇ ਘਰ ਦੇ ਲਾਗੇ ਗੋਲੀ ਚਲਾਈ ਗਈ, ਨਾਲੇ ਗਾਲਾਂ ਗੂਲਾਂ ਕੱਢੀਆਂ ਗਈਆਂ।
ਜੀ।
ਉੱਤੇ ਨਾਲੇ ਰੋੜੇ ਰੂੜੇ ਮਾਰੇ ਗਏ ਆ।
ਜੀ।
ਮੁੜ ਕੇ ਉਸ ਤੋਂ ਬਾਅਦ ਚ ਉਧਰੋਂ ਐਨੂੰ ਆਏ ਆ।
ਅੱਛਾ ਜੀ।
ਇੱਧਰੋਂ ਆਣ ਕੇ ਤੇ ਫਿਰ ਇੱਥੇ ਆਣ ਕੇ ਆ ਬੂਹੇ ਤੇ ਗਾੜੀ ਗੋਲੀਆਂ ਚਲਾਈਆਂ।
ਠੀਕ ਹੈ
ਤੇ ਗਾਲਾਂ ਕੱਢੀਆਂ ਬਹੁਤ ਜ਼ਿਆਦੀਆਂ। ਇੱਥੋਂ ਗਾੜੀ ਜਾ ਕੇ ਫਿਰ ਚੌਂਕ 'ਚ ਗਏ ਉੱਥੇ।
ਇਹ ਘਰ ਕਿਹਨਾਂ ਜਿੱਥੇ ਗੋਲੀ ਚੱਲਦੀ ਹੈ?
ਇਹ ਹੈਗਾ ਜਗਤਾਰ ਸਿੰਘ ਦਾ ਜੀ, ਮੇਰਾ ਭਰਾ ਹੀ ਆ।
ਠੀਕ ਹੈ ਜੀ।
ਤੇ ਇੱਥੋਂ ਫਿਰ ਚੌਂਕ 'ਚ ਜਾ ਕੇ ਫਿਰ ਇਦਾਂ ਹੀ ਗੋਲੀਆਂ ਬਹੁਤ ਜ਼ਿਆਦੀਆਂ ਉੱਥੇ ਵੀ ਚਲਾਈਆਂ ਇਹਨਾਂ ਨੇ।
ਤੇ ਕੀ ਕਾਰਨ ਸਮਝਦੇ ਉੱਥੇ ਜਿਹੜੀ ਗੋਲੀ ਚੱਲੀ ਹੈ?
ਕਾਰਨ ਇਹ ਆ ਵੀ ਇਹ ਉੱਥੇ ਇਹਨਾਂ ਦਾ ਗੇਟ ਦੇ, ਕੋਠੀ ਤੇ ਚੱਲਦਾ ਗੇਟ ਦਾ ਚੱਕਰ।
ਜੀ।
ਉਹ ਕੋਈ ਦਰਖਾਸਤ ਤਰਖੂਸਤ ਮੇਰੇ ਹਿਸਾਬ ਨਾਲ ਦਿੱਤੀ ਆ ਐਸਐਸਪੀ ਸਾਹਿਬ ਨੂੰ ਵੀ ਸਾਡਾ ਕੋਰਟ ਦੇ ਹਿਸਾਬ ਨਾਲ ਜੋ ਫੈਸਲਾ ਹੋਇਆ ਵਾ, ਉਸ ਹਿਸਾਬ ਨਾਲ ਸਾਨੂੰ ਇਨਸਾਫ ਦਿਵਾਇਆ ਜਾਵੇ, ਦਰਵਾਜ਼ਾ ਗੇਟ ਜਿਹੜਾ ਉਹ ਖੁਲ੍ਹਾਇਆ ਜਾਵੇ।
ਜੀ। ਜੀ।
ਉਹਦੇ ਸਬੰਧ 'ਚ ਕਿਤੇ ਫੋਨ ਫਾਨ ਮੇਰੇ ਹਿਸਾਬ ਨਾਲ ਆਏ ਆ ਇਹਨਾਂ ਨੂੰ ਕੱਲ੍ਹ। ਜੀ। ਉਹਦੇ ਸਬੰਧ 'ਚ ਫਿਰ ਇਹਨਾਂ ਪੀ ਖਾ ਕੇ ਤੇ ਇਦਾਂ ਕੋਈ।
ਇਹ ਕੌਣ ਲੋਕ ਨੇ ਜਿਨ੍ਹਾਂ ਨੇ ਚਲਾਈ ਗੋਲੀ?
ਇਹ ਹਰਪ੍ਰੀਤ ਸਿੰਘ ਆ ਜੀ, ਰਿਸ਼ਪਾਲ ਸਿੰਘ।
ਕਿੰਨੇ ਲੋਕ ਸਨ ਇਹ?
ਪੰਜ ਛੇ ਜਣੇ ਸੀ।
ਤੇ ਕੀ ਮੰਗ ਕਰਦੇ ਹੋ?
ਬਾਹਰ ਨਹੀਂ ਨਿਕਲਿਆ ਸੀ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ ਵਾ, ਗੁੰਡਾਗਰਦੀ ਨਹੀਂ ਚੱਲਣੀ ਚਾਹੀਦੀ।
ਤੇ ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ?
ਹਾਂਜੀ, ਐਸਐਚਓ ਸਾਹਿਬ ਵੀ ਆਏ ਘੁਮਾਣ ਤੇ ਏਐਸਆਈ ਊਧਨਵਾਲ ਚੌਂਕੀ ਇੰਚਾਰਜ ਵੀ ਆਏ ਸੀ।
ਜੀ।
ਉਹ ਸਾਰਾ ਵੇਖ ਕੇ ਇੱਥੋਂ ਖਾਲੀ ਰੌਂਦ ਜਿਹੜੇ ਉਹ ਲੈ ਲੂ ਕੇ ਗਏ।
ਕਿੰਨੇ ਕਿੰਨੇ ਰਾਉਂਡ ਫਾਇਰਿੰਗ ਹੋਈ ਇੱਥੇ?
ਪੰਜ ਕੁ ਮੇਰੇ ਹਿਸਾਬ ਲੱਭੇ, 12-13 ਚੱਲੇ ਉੱਦਾਂ।
ਜੀ।
ਤੇ ਪੰਜ ਛੇ ਜਿਹੜੇ ਖਾਲੀ ਰੌਂਦ ਲੱਭੇ।
ਰਾਤੀ 112 ਤੇ ਕੰਪਲੇਂਟ ਆਈ ਸੀ ਕਿ ਇੱਕ ਹੈਪੀ ਨਾਂ ਦਾ ਬੰਦਾ ਖੁਜਾਲੇ ਦੇ ਵਿੱਚ, ਉਹਨੇ ਗੋਲੀਆਂ ਚਲਾਈਆਂ।
ਜੀ।
ਉਹ ਅਸੀਂ ਜਾ ਕੇ ਇਹਦਾ ਵੈਰੀਫਾਈ ਕੀਤਾ। ਉਹਨੇ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਆਪਣਾ ਧਮਕੀਆਂ ਦੇ ਕੇ ਇੱਕ ਥਰਡ ਪਰਸਨ ਨੇ ਗੋਲੀਆਂ ਚਲਾਈਆਂ। ਉਹਦੇ ਆਧਾਰ ਤੇ ਜਿਹੜੀ ਅਸੀਂ ਆਪਣਾ ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ।
ਸਰ, ਕੀ ਕਾਰਨ ਹੈ ਫਾਇਰਿੰਗ ਕਰਨ ਦਾ?
ਇਹਨਾਂ ਦਾ ਕੋਈ ਪਹਿਲਾਂ ਕੋਈ ਆਪਸ ਵਿੱਚ ਹੀ ਲੜਾਈ ਝਗੜਾ ਹੈ। ਜੀ। ਕੋਈ ਕੰਧ ਤੋਂ ਲੈ ਕੇ ਲੜਾਈ ਝਗੜਾ ਚੱਲਿਆ ਸੀ, ਜਿਹਦੇ ਕਰਕੇ ਇਹਨਾਂ ਦੇ ਟੱਸਲ ਚੱਲਦੀ ਸੀ, ਪਰੰਤੂ ਇਹਨੇ ਜਿਹੜਾ ਹੈਪੀ ਆ, ਹਰਪ੍ਰੀਤ ਸਿੰਘ ਹੈਪੀ, ਇਹਨੇ ਰਾਤੀ ਜ਼ਿਆਦਤੀ ਕੀਤੀ ਹੈ।
ਜੀ। ਜੀ।
ਇਹਨੇ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਜਾ ਕੇ ਸ਼ਰੇਆਮ ਗੋਲੀਆਂ ਚਲਾਈਆਂ, ਹਵਾਈ ਫਾਇਰ ਕੀਤੇ ਨੇ ਤੇ ਜਿਹੜਾ ਅਸੀਂ ਇਹਦੇ ਖਿਲਾਫ ਬਣਦੀ ਕਾਰਵਾਈ ਕਰਕੇ ਅਗਲੀ ਕਾਰਵਾਈ ਕੀਤੀ ਜਾਵੇ।
ਮੌਕੇ ਤੋਂ ਥੋੜ੍ਹੀ ਜਾਣਕਾਰੀ ਇਕੱਠੀ ਕੀਤੀ, ਪਤਾ ਲੱਗਿਆ ਕਿ ਦੋ ਤਿੰਨ ਜਗ੍ਹਾ ਪਿੰਡ 'ਚ ਮਤਲਬ ਫਾਇਰਿੰਗ ਕੀਤੀ ਗਈ ਹੈ।
ਦੋ ਜਗ੍ਹਾ, ਇੱਕ ਦੋ ਜਗ੍ਹਾ ਕੀਤੀ ਹੈ ਉਹਨੇ, ਇੱਕ ਆਪਣਾ ਚੌਂਕ ਦੇ ਵਿੱਚ ਕੀਤੀ ਹੈ, ਕਿਸੇ ਦੇ ਘਰ ਦੇ ਅੱਗੇ ਜਾ ਕੇ ਕੀਤੀ ਹੈ।
ਤੇ ਇਹਦਾ ਕੋਈ ਬੈਕਗ੍ਰਾਉਂਡ ਕਿਵੇਂ ਦੀ ਹੈ ਹੈਪੀ ਦੀ?
ਉਹਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ। ਬੈਕਗ੍ਰਾਉਂਡ ਤਾਂ ਫਿਲਹਾਲ ਉਹਦੇ ਅਸੀਂ ਇਨਵੈਸਟੀਗੇਸ਼ਨ ਸਾਡੀ ਚੱਲਦੀ, ਇਨਵੈਸਟੀਗੇਸ਼ਨ ਦਾ ਮੈਟਰ ਦੇਖ ਰਹੇ ਸੀ।
ਧੰਨਵਾਦ ਜੀ।